24 ਅਨਾਰ ਤੇ ਇਹ ਜਿਹੜੇ 80 ਔਲੇ ਨੇ, ਉਹਦਾ ਮੁਕਾਬਲਾ ਜਿਹੜਾ ਸੀ ਬਕਥੌਰਨ ਵਾਲੀ ਬੇਰੀ ਹੈ, ਉਹਦਾ ਇੱਕ ਚਮਚਾ ਕਰ
ਚਮਚ, ਇਹਦਾ ਇੱਕ ਚਮਚ, ਇਹਦਾ ਇੱਕ ਚਮਚ ਜਿਹੜੇ ਸਾਰੇ ਸਰੀਰ ਦੇ ਰੌਲੇ ਖਤਮ ਕਰ ਦੇਗਾ।
ਕੀ ਬਾਤ ਹੈ! ਕੀ ਕੀ ਫਾਇਦੇ ਕੀ ਹੋਣ ਵਾਲੇ ਨੇ?
ਇਹਦੇ ਫਾਇਦੇ ਬੜੇ ਆ, ਤੁਹਾਨੂੰ ਮੈਂ ਪਹਿਲੇ ਪਿਛਲੀ ਵੀਡੀਓ 'ਚ ਦੱਸਿਆ ਸੀਗਾ। ਹਾਰਟ ਤੇ ਕੰਮ ਕਰਦਾ, ਹਾਜ਼ਮੇ ਤੇ ਕੰਮ ਕਰਦਾ, ਸ਼ੂਗਰ ਦੀ ਮਾਤਰਾ ਤੇ ਕੰਟਰੋਲ ਕਰਦਾ, ਚਮੜੀ ਦੇ ਰੋਕਥਾਮ ਨੂੰ ਠੀਕ ਕਰਦਾ, ਅੱਖਾਂ ਦੀ ਰੋਸ਼ਨੀ ਵਧਾਉਂਦਾ। ਠੀਕ ਹੈ ਜੀ, ਅੱਖਾਂ ਦੀ ਰੋਸ਼ਨੀ ਵਧਾਉਂਦਾ। ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਆ ਗਏ ਜਿਨ੍ਹਾਂ ਨੇ ਆ ਕੇ ਬਾਈ ਜੀ thank you ਤੇਰਾ, ਤੂੰ ਦਿੱਤਾ ਕੀ ਹੈ ਸਾਨੂੰ, ਨਜ਼ਾਰਾ ਆ ਗਿਆ ਯਾਰ, ਸਾਡੇ ਤਾਂ ਅੱਖਾਂ ਦੇ ਨੰਬਰ ਚੇਂਜ ਹੋ ਗਏ ਜਿਹੜੇ ਚਸ਼ਮੇ ਦੇ। ਠੀਕ ਹੈ, ਚਮੜੀ ਦੇ, ਸਕਿਨ ਦੇ, ਸਕਿਨ ਦਾ ਫਰੂਕੀ ਸਾਹਿਬ ਤੁਹਾਨੂੰ ਵੀ ਬੋਤਲ ਦਿੱਤੀ ਸੀਗੀ, ਠੀਕ ਹੈ, ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਆਪ ਹੀ ਦੱਸ ਦਿਓ ਵੀ ਕਿੱਦਾਂ ਤੁਹਾਨੂੰ ਰਿਜ਼ਲਟ ਮਿਲਿਆ। ਚਿਹਰੇ ਤੇ ਲੇਡੀ ਦੇ ਆ ਇੱਥੇ ਕਾਲੇ ਦਾਗ ਧੱਬੇ, ਝੁਰੜੀਆਂ ਵਗੈਰਾ ਹੁੰਦੀਆਂ ਨੇ, ਉਹ ਸਾਰੀਆਂ ਠੀਕ ਹੋ ਰਹੀਆਂ। ਭੈਣਾਂ ਮੇਰਾ ਆ ਕੇ thank you ਕਰਦੀਆਂ। ਮਾਨਸਿਕ ਤਣਾਅ, ਮਾਨਸਿਕ ਤਣਾਅ ਤੇ ਬੜੇ ਬੰਦਿਆਂ ਨੂੰ ਮਾਨਸਿਕ ਤਣਾਅ ਰਹਿੰਦਾ, ਹਰੇਕ ਹੀ ਬੰਦਾ ਟੈਨਸ਼ਨ 'ਚ ਰਹਿੰਦਾ, ਕਿਸੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ, ਕੁਛ ਨਹੀਂ ਆਉਂਦਾ, ਅਗਲੀ ਸਮੱਸਿਆ ਦਾ ਉਹ ਸਾਰਿਆਂ ਤੇ ਇਹ ਵਰਕ ਕਰਦਾ।